ਵਿੱਚ ਆਏ ਹੋ ਸ਼ਕਤੀ ਨਗਰ ਵਿੱਚ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਅੱਜ ਇੱਥੇ ਸ਼ਕਤੀ ਨਗਰ ਮਾਰਕੀਟ ਤੇ ਟੋਕਰਿਆਂ ਵਾਲੇ ਬਾਜ਼ਾਰ ਦੇ ਨੇੜੇ ਸਾਰੇ ਜਿਹੜੇ ਆਪਣੇ ਇੱਥੇ ਬਿਜ਼ਨਸਮੈਨ ਨੇ, ਇਹਨਾਂ ਨਾਲ ਸਾਰਿਆਂ ਨਾਲ ਮੁਲਾਕਾਤ ਕੀਤੀ ਹੈ, ਕਿਉਂਕਿ ਜਿਹੋ ਜਿਹੇ ਤਣਾਅ ਦੇ ਹਾਲਾਤ ਨੇ ਬਾਰਡਰ ਦੇ ਉੱਤੇ ਹੋਰ, ਤੇ ਲੋਕਾਂ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਹ, ਮੁਤੱਲਕ ਉਹਨਾਂ ਨੂੰ ਕਲੈਰਿਟੀ ਨਹੀਂ ਸੀਗੀ ਔਰ ਆਮ ਲੋਕ ਅਫਵਾਹ ਬਹੁਤ ਫੈਲਾ ਰਹੇ ਹੈ। ਸੋ ਉਸ ਕਰਕੇ ਮੈਂ ਸਾਰੇ ਬਿਜ਼ਨਸ ਕਮਿਊਨਿਟੀ ਨਾਲ ਗੱਲਬਾਤ ਕੀਤੀ ਹੈ ਔਰ ਸਾਰਾ ਡਿਸਕਸ਼ਨ ਵੀ ਹੋਇਆ ਔਰ ਇਹਨਾਂ ਨੂੰ ਦੱਸਿਆ ਵੀ ਗਿਆ ਕਿ ਪਰਮਨੈਂਟ ਇੱਕ ਡਿਪਟੀ ਕਮਿਸ਼ਨਰ ਸਾਹਿਬ ਮੈਡਮ ਵੱਲੋਂ ਇਸ ਕਰਕੇ ਨਹੀਂ ਕੀਤਾ ਗਿਆ ਸੋ that flexible ਰਵੇ, ਜਦੋਂ ਵੀ ਜਿਸ ਤਰ੍ਹਾਂ ਦੇ ਆਪਾਂ ਨੂੰ ਸਿਚੁਏਸ਼ਨ ਆਉਂਦੀ ਹੈ ਜਾਂ ਇਨਪੁਟ ਆਉਂਦੀ ਹੈ, ਉਹਦੇ ਮੁਤਾਬਕ ਹੀ ਬਲੈਕਆਊਟ ਦੇ ਆਰਡਰ ਕੀਤੇ ਜਾਣ। ਦੂਜਾ, ਮੈਂ ਇੱਕ ਸਾਰਿਆਂ ਦੇ ਤੁਹਾਡੇ ਰਾਹੀਂ ਇਹ ਅਪੀਲ ਕਰਨਾ ਚਾਹੁੰਦਾ ਕਿ ਅਫਵਾਹ ਤੋਂ ਬਚੀਏ ਔਰ ਜਿਹੜੇ ਅਫਵਾਹ ਫੈਲਾਉਣ ਵਾਲੇ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਵੀ ਲਵਾਂਗੇ। ਪੁਲਿਸ ਨੇ ਪਬਲਿਕ ਦੇ ਕੰਫਰਟ ਵਾਸਤੇ ਇਹ ਅਸੀਂ ਹਰੇਕ ਪਰ ਤਿੰਨ ਥਾਣਿਆਂ ਦੇ ਮਗਰ ਛੇ ਫਲਾਈਂਗ ਸਕੁਆਡ ਕਹਿ ਲਓ ਜਾਂ ਕੁਇਕ ਰਿਐਕਸ਼ਨ ਟੀਮ, ਉਹ ਰਾਤ ਭਰ ਅ, ਅਸੀਂ ਡਿਪਲੋਏ ਕਰ ਦਿੱਤੀਆਂ। ਤਿੰਨ ਥਾਣੇ ਮਗਰ ਇੱਕ ਹੈ ਔਰ ਉਹਨੂੰ ਬਾਕੀ ਜਿਹੜਾ ਸਾਡਾ ਪੀਸੀਆਰ ਚੱਲ ਰਿਹਾ ਜਾਂ ਸਾਡੀ ਨਾਈਟ ਪੈਟਰੋਲਿੰਗ ਡਿਪਲੋਇਮੈਂਟ ਹੈ, ਨਾਕਾਬੰਦੀ, ਉਹ ਡਿਫਰੈਂਟ ਹੈ। ਉਹਦੇ ਵਾਸਤੇ ਤਕਰੀਬਨ ਸਵਾ ਸੌ ਬੰਦਾ ਅਸੀਂ ਐਕਸਟਰਾ ਲਿਆ ਹੈੱਡਕੁਆਟਰ ਤੋਂ, ਚੰਡੀਗੜ੍ਹ ਤੋਂ। ਉਹਦੇ ਚ ਨਾਕੇ ਵੀ ਲੱਗ ਰਹੇ ਹੈ ਤੇ ਜੇ ਤੁਸੀਂ ਟੋਟਲ ਸ਼ਹਿਰ ਦੀ ਗੱਲ ਕਰੀਏ ਆਪਾਂ, ਇੱਕੀ ਨਾਕੇ ਰਾਤ ਨੂੰ ਸਾਰੀ ਰਾਤ ਰਹਿੰਦੇ ਆ ਸਵੇਰ ਤੱਕ, ਸਾਰੇ ਜਿੰਨੇ ਐਸਕੇਪ ਰੂਟਸ ਨੇ ਉਹਨਾਂ ਨੂੰ ਕਵਰ ਕਰਨ ਵਾਸਤੇ। ਜਿਹੜੇ ਕੁਇਕ ਰਿਐਕਸ਼ਨ ਟੀਮਸ ਨੇ, ਇਹ ਸਿਰਫ ਪਬਲਿਕ ਦੇ ਕੌਨਫੀਡੈਂਸ ਬਿਲਡਿੰਗ ਵਾਸਤੇ ਜਾਂ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੇ ਪਹੁੰਚਣ ਪੀਸੀਆਰ ਦੇ ਨਾਲ, ਸੋ that supplement ਹੋ ਜੇ। ਜਿਵੇਂ ਪਰਸੋਂ ਚੌਥ ਵੀ ਅ, ਕਿਸੇ ਰੈਜ਼ੀਡੈਂਸ਼ੀਅਲ ਏਰੀਏ ਚੋਂ ਮੈਨੂੰ ਅ, ਆਇਆ ਸੀਗਾ ਮੈਸੇਜ, ਰਾਤ ਨੂੰ ਦੋ ਢਾਈ ਵਜੇ ਮੈਨੂੰ ਕਾਲ ਆਈ ਕਿਸੇ ਪਬਲਿਕ ਦੇ ਬੰਦੇ ਵੀ ਕਾਫੀ ਲੋਕ ਪ- ਬਾਹਰ ਆਪਣੇ ਘਰਾਂ ਤੋਂ ਆ ਗਏ ਆ।
ਹੋ ਗਈ।
ਤਾਂ ਅਸੀਂ ਉਸ ਗੱਲ ਨੂੰ ਦੇਖਦੇ ਹੋਏ ਇਮੀਡੀਏਟਲੀ ਸਾਡੇ ਆਫੀਸਰ ਬਾਹਰ ਸੀ, ਉਹ ਚਲੇ ਗਏ ਮੌਕੇ ਤੇ। ਲੋਕਾਂ ਨੂੰ ਤਸੱਲੀ ਹੋ ਜਾਂਦੀ ਹੈ, ਕਿਉਂਕਿ ਇਹ ਚੀਜ਼ ਇਦਾਂ ਦੀ ਹੈ, ਨਵੀਂ ਵੀ ਹੈ ਔਰ ਇਹਦੇ ਬਾਰੇ ਜ਼ਿਆਦਾ ਐਕਸਪੀਰੀਅੰਸ ਨਹੀਂ ਕਿਸੇ ਨੂੰ ਵੀ, ਇਹਨੂੰ ਕਿਸ ਤਰ੍ਹਾਂ ਡੀਲ ਕਰਨਾ। ਸੋ ਮੈਂ ਦੂਜੀ ਗੱਲ ਇਹ ਕਹਿਣਾ ਚਾਹੁੰਦਾ ਕਿ ਪੁਲਿਸ ਤੁਹਾਡੇ ਵਾਸਤੇ ਹਰ ਟਾਈਮ ਹਾਜ਼ਰ ਹੈ। ਸਪੈਸ਼ਲੀ ਨਾਈਟ ਟਾਈਮ ਦੇ ਵਿੱਚ ਲੋਕਾਂ ਨੂੰ ਜ਼ਿਆਦਾ ਲੋੜ ਹੁੰਦੀ ਹੈ, ਉਹ ਅਸੀਂ ਡਿਪਲੋਏ ਕਰ ਹੀ ਦਿੱਤੀ ਐਕਸਟਰਾ ਫੋਰਸ ਤੇ ਐਕਸਟਰਾ ਗੱਡੀਆਂ। ਦੂਜਾ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹਦੇ 'ਚ ਜਿਹੜੀ ਕੋਈ ਵੀ ਗੱਲ ਹੈ, ਉਹਦੀ ਕਲੈਰੀਫਿਕੇਸ਼ਨ ਡੀਸੀ ਸਾਹਿਬ ਵੱਲੋਂ ਕੰਟਰੋਲ ਰੂਮ ਹੈ, ਤੁਹਾਡੇ ਲੋਕਲ ਆਫੀਸਰ ਨੇ, ਸਾਡੇ ਨਾਲ ਜਿੰਨਾ ਮਰਜ਼ੀ ਤੁਸੀਂ ਸੰਪਰਕ ਕਰੋ। ਔਰ ਕੰਟਰੋਲ ਰੂਮ ਦਾ ਨੰਬਰ ਅਸੀਂ ਜਿਹੜਾ ਸਾਡੇ ਪੁਲਿਸ ਕੰਟਰੋਲ ਰੂਮ ਦਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਵਾਇਆ ਮੀਡੀਆ। ਔਰ ਜਿਹੜੇ ਸਾਡੀ WhatsApp group ਬਣੇ ਆ, ਉਹਨਾਂ ਨੂੰ ਵੀ ਮੈਂ ਅੱਜ ਅੱਜ ਤੋਂ ਐਕਟੀਵੇਟ ਕਰਨ ਲੱਗਾ, ਸੋ that police ਵੱਲੋਂ ਮੈਸੇਜ ਉਹਨਾਂ ਤੇ ਤੁਹਾਨੂੰ ਆਉਂਦਾ ਰਹੇ। ਮੇਰੇ ਖਿਆਲ ਸਾਰੇ ਤੁਸੀਂ ਮੈਂਬਰ ਹੈਗੇ ਹੋ, ਜਿਹੜਾ ਡੀ ਡਿਵੀਜ਼ਨ ਦਾ ਪੁਰਾਣਾ ਬਣਿਆ ਹੋਊਗਾ, ਉਹਦੇ ਵਿੱਚ ਹੀ ਅਸੀਂ ਇਹ ਸਾਰਾ ਕਰਦੇ ਰਵਾਂਗੇ। ਬਲੈਕ ਮਾਰਕੀਟਿੰਗ ਬਾਰੇ ਮੇਨ ਗੱਲ ਡੀਸੀ ਤੇ ਮੰਤਰੀ ਸਾਹਿਬ ਦੀ ਅੱਜ ਮੀਟਿੰਗ ਵੀ ਹੋਈ ਸੀ, ਉਹਨਾਂ ਨੂੰ ਦੱਸ ਦਿੱਤਾ ਵੀ ਕਿਸੇ ਨੂੰ ਕੋਈ ਘਬਰਾਉਣ ਦੀ ਜਾਂ ਕੋਈ ਇੱਕਦਮ ਕੋਈ ਐਡੀ ਐਮਰਜੈਂਸੀ ਬਾਇੰਗ ਕਰਨ ਦੀ ਲੋੜ ਨਹੀਂ। ਉਹਦੇ ਨਾਲ ਸਗੋਂ ਆਪਣਾ ਸਿਸਟਮ ਡਿਸਟਰਬ ਹੁੰਦਾ। ਆਪਾਂ ਨੂੰ ਇਹ ਚਾਹੀਦਾ ਬਲਕਿ ਕਿ ਆਪਾਂ ਪ੍ਰਸ਼ਾਸਨ ਦਾ, ਪੁਲਿਸ ਦਾ, ਸਾਰਿਆਂ ਦਾ ਸਾਥ ਦਈਏ ਔਰ ਕਾਹਲੀ 'ਚ ਕੋਈ ਰਾਸ਼ਨ ਜਾਂ ਪੈਟਰੋਲ ਦੇ ਮਗਰ ਲੱਗ ਕੇ ਆਪਾਂ ਅਨਨੈਸੈਸਰੀ ਉਹਦੇ ਪ੍ਰਾਈਸਿਸ ਵਧਾ ਦਈਏ ਤੇ ਜਿਹੜੇ ਲੋਕ ਜਿਨ੍ਹਾਂ ਨੂੰ ਐਕਚੁਅਲੀ ਲੋੜ ਹੈ, ਉਹ ਵਿਚਾਰੇ ਵਾਂਝੇ ਰਹਿ ਜਾਣ ਮੌਕੇ ਤੇ ਜਾਣ ਤੋਂ। ਬਾਕੀ ਕਿਸੇ ਕਿਸਮ ਦੀ ਵੀ ਕੋਈ ਪ੍ਰੋਬਲਮ ਹੈ, ਸਾਡੇ ਸਾਰੇ ਆਫੀਸਰ ਤੇ ਜਿਹੜੇ ਡਿਪਲੋਇਮੈਂਟ ਤੁਹਾਨੂੰ ਮੈਂ ਦੱਸ ਹੀ ਦਿੱਤੀ, ਉਹ ਅਵੇਲੇਬਲ ਰਹਿਣਗੇ ਰਾਤ ਦੇ ਟਾਈਮ। ਦੂਜਾ ਮੈਂ ਲਾਸਟ ਤੇ ਇਹ ਕਹਿਣਾ ਚਾਹੁੰਦਾ, ਜੇ ਬਲੈਕ ਆਊਟ ਕਰਾਉਣ ਕਰਾਇਆ ਜਾਂਦਾ, ਆਰਡਰ ਕੀਤਾ ਜਾਂਦਾ, ਉਹ ਪਬਲਿਕ ਦੇ ਫਾਇਦੇ ਵਾਸਤੇ, ਪਬਲਿਕ ਇੰਟਰਸਟ ਹੁੰਦਾ ਔਰ ਪਬਲਿਕ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੁੰਦਾ, ਸੋ ਉਹਦੀ ਵਾਇਲੇਸ਼ਨ ਨਾ ਕੀਤੀ ਜਾਵੇ। ਦੋ ਚਾਰ ਦਿਨ ਚ ਆਪਾਂ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਮੂਵਮੈਂਟ ਘਟਾ ਵੀ ਲਵਾਂਗੇ, ਉਹ ਸਾਡੀ ਆਪਣੀ ਸਿਕਿਉਰਿਟੀ ਨੂੰ ਕੰਪਰੋਮਾਈਜ਼ ਨਹੀਂ ਕਰ ਸਕਦੇ।